ਤੁਹਉ ਮੇਰੀਆਂ ਅੱਖਾਂ ਪਾਓ ਮੇਰੇ ਚ ਮੇਰੀਆਂ ਵੀਰੇ ਇਹ ਕੀ ਹੈ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਨਾਂ ਦਾ ਭਲਾ ਕੀ ਹੋਊਗਾ ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ ਨਾਟਕ ਕਰਕੇ ਦਿਖਾਇਆ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋਗੇ ਤੇ ਅੱਗੇ ਬੱਚੇ ਹੋ ਜਾਣਗੇ ਇਹੀ ਆਮ ਆਦਮੀ ਇਹੀ ਬਦਲਾਅ ਹੈ ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ ਹੁਣ ਜਦੋਂ ਅਗਲੀਆਂ ਇਲੈਕਸ਼ਨ ਆਉਣਗੀਆਂ ਫਿਰ ਸੋਚਣਾ ਪਊਗਾ ਪਰ ਜਿਹੜਾ ਬਦਲਾ ਆ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏ ਨਹੀਂ ਮੈਨੂੰ ਨਹੀਂ ਲੱਗਦਾ ਵੀ ਦੇਖੋ ਅਸੀਂ 10 ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ ਮੈਂ ਉਹਨਾਂ ਤੋਂ 2009 'ਚ ਆ ਗਿਆ ਸੀ ਉਹ 14 'ਚ ਆਏ ਆ ਪਰ ਜੋ ਉਹਨਾਂ ਨੇ ਇਸ ਵਾਰ ਸਦਨ 'ਚ ਕੀਤਾ ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ ਤੁਸੀਂ ਵੀ ਪਰਾਣੀਆਂ ਇਤਿਹਾਸਵਾਰੇ ਪੜ ਸਕਦੇ ਹੋ ਕਿਉਂਕਿ ਇੱਕ ਇੱਕ ਲਾਈਨ ਰਿਕਾਰਡਡ ਆ ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ ਮੇਰੀਆਂ ਵੀਰੇ ਇਹ ਕੀ ਹੈ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਦਾ ਭਲਾ ਕੀ ਹੋਊਗਾ ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ ਨਾਟਕ ਕਰਕੇ ਦਿਖਾਇਆ ਲੋਕ ਤਾਂ 1000 ਰੁਪਇਆ ਭਾਲ ਰਹੇ ਸੀ ਹਰ ਇੱਕ ਮਾਂ ਦਾ ਹਰ ਭੈਣ ਦਾ 25-25000 ਰੁਪਇਆ ਹੋਇਆ ਪਿਆ 2 ਸਾਲ ਦਾ ਤੇ ਫਾਈਨਾਂਸ ਮਿਨਿਸਟਰ ਨੇ ਕਿ ਅਗਲੇ ਸਾਲ ਦਵਾਂਗੇ ਹਰ ਘਰ 'ਚ 36-36000 ਰੁਪਇਆ ਜਦੋਂ ਵੀ ਇਹ ਆਉਣ ਹਰ ਮਾਂ ਭੈਣ ਇਹਨਾਂ ਤੋਂ ਪਹਿਲਾਂ ਆਪਣਾ ਉਹ 36000 ਦਾ ਹਿਸਾਬ ਮੰਗੇ 2500 ਰੁਪਇਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ ਕਿਹੜਾ ਕਿਤੇ ਹੂ ਕਿਹਾ ਸੀ ਮੈਨੀਫੈਸਟੋ ਗਰੰਟੀਆਂ ਦਿੱਤੀਆਂ ਸੀ ਤੇ ਜਦੋਂ ਉਹ ਗੱਲਾਂ ਹੁੰਦੀਆਂ ਨੇ ਲੋਕਾਂ ਦੀਆਂ ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ ਪਰ ਇੱਕ ਗੱਲੋਂ ਚੰਗਾ ਏ ਆ ਮੈਂ ਗੁਰੂ ਘਰ ਖੜਾ ਏ ਗੁਰੂ ਘਰ ਨੇ ਉਹਨਾਂ ਨੂੰ ਬਣਾਇਆ ਉਹਨਾਂ ਦੇ ਜਿੰਨੇ ਵੀ ਨੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ ਇੱਕ ਦੋ ਹੀ ਗੱਲਾਂ ਹੋਣੀਆਂ ਹੁਣ ਖੁਸ਼ਖਬਰੀ ਆ ਜੂਗੀ ਮਾਰਚ ਚ ਸੀਐਮ ਸਾਹਿਬ ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀਆਂ ਆਉਣ ਵਾਲੀਆਂ ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮਐਲਏ ਉਹਨਾਂ ਦੇ ਘਰੇ ਵੀ ਅੱਗੇ ਲੋੜੀਆਂ ਆ ਜਾਣਗੀਆਂ ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ ਇਹੀ ਆਮ ਆਦਮੀ ਇਹੀ ਬਦਲਾਅ ਏ ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ ਹੁਣ ਜਦੋਂ ਅਗਲੀਆਂ ਇਲੈਕਸ਼ਨ ਆਉਣਗੀਆਂ ਫਿਰ ਸੋਚਣਾ ਪਊਗਾ ਪਰ ਜਿਹੜਾ ਬਦਲਾ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏ